ਬਾਈ ਅੱਜ ਬਰਨਾਲੇ ਦੀ ਟਾਇਰ ਵਾਲੀ ਮਾਰਕੀਟ ਦੇ ਵਿੱਚ ਖੜੇ ਆ। ਜੇ ਟਾਇਰ ਲੈਣੇ ਦਾ ਟਾਇਰ ਲੈ ਲਿਓ, ਪਰ ਇੱਕ ਹੋਰ ਬਾਹਲੀ ਕੀਮਤੀ ਚੀਜ਼ ਆ ਤੇ ਖੁਸ਼ਬੂਦਾਰ ਆ, ਜੇ ਉਹ ਲੈਣੀ ਆ ਤਾਂ ਤੁਹਾਨੂੰ ਆਉਣਾ ਪਊਗਾ ਸ਼ਾਮਾ ਅਤਰ ਦੇ। ਇਹਨਾਂ ਲਵੇ ਬਹੁਤ ਤਰ੍ਹਾਂ ਦੇ ਇਤਰ, ਊਦ ਤੇ ਪਰਫਿਊਮ ਹੁੰਦੇ ਆ ਜਿਹੜੇ ਕਿ ਤੁਹਾਨੂੰ ਮਹਿਕਣ ਲਾ ਦੇਣਗੇ। ਆਜੋ ਅੰਦਰ ਚੱਲਦੇ ਆ। ਤੇ ਜਿਹੜੇ ਬਾਈ ਤੁਸੀਂ ਆਹ ਪਰਫਿਊਮ ਦੇਖਦੇ ਹੋ ਨਾ, ਫਿਲਮੀ ਅ- ਅਦਾਕਾਰ ਹੁੰਦੇ ਆ ਉਹ ਲਾਉਂਦੇ ਆ, ਉਹਦਾ ਬਾਹਲੇ ਮਹਿੰਗੇ ਖਰੀਦਦੇ ਆ, ਪਰ ਇਹ ਤੁਹਾਨੂੰ ਬਾਈ ਦੱਸੀ ਕਿੰਨੇ ਕੁ ਦੇ ਮਿਲ ਜਾਣਗੇ ਇਹ?
ਜਿਵੇਂ ਬਾਈ ਹੁਣ ਆਹ ਵਾਲਾ ਗਾ, ਇਹ ਸੌ ਐਮ ਐਲ ਚ ਹੈਗਾ, ਇਹ ਤੁਹਾਨੂੰ ਪੈ ਜਾਊਗਾ ਚੌਵੀ ਸੌ ਦਾ।
ਅੱਛਾ।
ਪੰਜਾਹ ਐਮ ਐਲ ਚ ਇਹ ਪੈਕਿੰਗ ਤੁਹਾਨੂੰ ਪੈ ਜਾਊਗੀ ਚੌਦਾਂ ਸੌ ਦੀ।
ਊਂ ਬਾਈ ਇਹ ਕਿੰਨੇ ਕੁ ਮਹਿੰਗੇ ਨੇ?
ਇਹਨਾਂ ਚ ਬਾਈ ਜਿਵੇਂ ਹੁਣ ਆਹ ਵਾਲਾ ਗਾ ਐਲ ਵੀ ਦਾ, ਇਹ ਅਠਾਈ ਉਨੱਤੀ ਹਜ਼ਾਰ ਦਾ ਗਾ।
ਹਾਂ, ਅੱਛਾ।
ਆਹ ਟੌਮ ਫੋਰਡ ਦਾ ਇਹ ਚਾਲੀ ਹਜ਼ਾਰ ਦੇ ਤਕਰੀਬਨ ਹੈਗਾ।
ਹੂੰ ਤੇ ਬਾਕੀ ਆ ਇਤਰ ਊਦ ਦੇ ਵਿੱਚ ਕੀ ਕੀ ਵੈਰਾਈਟੀ ਆ ਬਾਈ ਆਪਣੇ ਲਵੇ?
ਐਵੇਂ ਸਾਰੇ ਇਹ ਚ ਬਾਈ ਲਗਭਗ ਮਹਿੰਗੇ ਤੋਂ ਮਹਿੰਗੇ ਸਾਰੇ ਬ੍ਰਾਂਡ ਹੀ ਪਏ ਨੇ ਹਨਾ।
ਹੂੰ
ਤੇ ਮੰਨ ਲਓ ਅਰੇਬੀਅਨ ਵੀ ਪਏ ਨੇਗੇ, ਫਰੈਂਚ ਵੀ ਪਏ ਨੇਗੇ।
ਹੂੰ।
ਜਿਹੜੇ ਮੰਨ ਲਓ ਚਾਲੀ ਪੰਜਾਹ ਹਜ਼ਾਰ ਦੇ ਹੋਣਗੇ, ਮਹਿੰਗੇ ਤੋਂ ਮਹਿੰਗੇ ਸਾਰੇ ਤਿੰਨ ਸੌ ਤੋਂ ਸਟਾਰਟ ਹੋ ਜਾਂਦੇ ਨੇ।
ਠੀਕ ਆ। ਤੇ ਬਾਈ ਆਹ
ਇਹ ਬਾਈ ਫੈਂਸੀ ਬੋਤਲਾਂ ਆ ਗਈਆਂ, ਇਹ ਪੱਚੀ ਸੌ ਤੋਂ ਸਟਾਰਟ ਨੇ।
ਇਹ ਕਿਸੇ ਨੂੰ ਗਿਫਟ ਦੇਣੀਆਂ ਨੇ ਹਨਾ, ਜਿਵੇਂ ਬਾਈ ਗਿਫਟ ਦੇਣੀਆਂ ਨੇ ਤਾਂ ਤੁਸੀਂ ਆਹ ਚੀਜ਼ ਦੇ ਸਕਦੇ ਹੋ ਨਾ, ਕਿੰਨੀ ਸੋਹਣੀ ਚੀਜ਼ ਆ ਇਹ।
ਹਾਂ, ਗਿਫਟਿੰਗ ਪਰਪਸ ਲਈ। ਹਾਂ,
ਠੀਕ ਆ। ਤੇ ਬਾਈ ਇਹ ਲੋਕੇਸ਼ਨ ਦੱਸੀ ਦੁਬਾਰਾ ਇੱਕ ਵਾਰੀ।
ਇਹ ਬਈ ਪੱਕਾ ਕਾਲਜ ਰੋਡ ਆ, ਟਾਇਰਾਂ ਵਾਲੀ ਮਾਰਕੀਟ ਦੇ ਸਾਹਮਣੇ, ਡੋਮੀਨੋਜ਼ ਵਾਲੀ ਮਾਰਕੀਟ ਦੇ ਵਿੱਚ।
ਹੂੰ ਮਲੇਰਕੋਟਲੇ ਵਾਲਿਆਂ ਦੀ ਬ੍ਰਾਂਚ ਆ ਬਾਈ। ਜੇ ਤੁਸੀਂ ਇਹ ਚੀਜ਼ਾਂ ਘਰੇ ਵੀ ਮੰਗਾਉਣੀਆਂ ਨੇ ਤਾਂ ਮੰਗਵਾ ਸਕਦੇ ਹੋ, ਸਕਰੀਨ ਤੇ ਨੰਬਰ ਚੱਲੀ ਜਾਂਦਾ।